ਆਪਣੇ ਆਲੇ ਦੁਆਲੇ ਦੀ ਤਾਕਤ ਨੂੰ ਕਿਵੇਂ ਪਹਿਚਾਣੀਏ? ਕਈ ਵਾਰ ਸਾਡੇ ਆਲੇ ਦੁਆਲੇ ਅਜਿਹੇ ਲੋਕ ਹੁੰਦੇ ਨੇ ਜਿਹੜਾ ਸਾਡਾ ਆਤਮ ਵਿਸ਼ਵਾਸ ਤੇ ਮਨੋਬਲ ਡੇਗਣ ਦੀ ਕੋਸ਼ਿਸ਼ ਕਰਦੇ ਨੇ। ਉਸ ਸਮੇਂ ਅਸੀਂ ਹਾਰ ਮੰਨ ਜਾਂਦੇ ਹਾਂ, ਅਸੀਂ ਸੋਚਦੇ ਹਾਂ ਵੀ ਅਸੀਂ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕਰ ਸਕਦੇ, ਪਰ ਅਸੀਂ ਸਭ ਕੁਝ ਕਰ ਸਕਦੇ ਹਾਂ। ਸਾਡੇ ਅੰਦਰ ਉਹ ਸ਼ਕਤੀਆਂ ਮੌਜੂਦ ਨੇ ਜੋ ਸਾਨੂੰ ਹਿੰਮਤ, ਹੌਸਲਾ ਤੇ ਜਜ਼ਬਾ ਦੇਣ ਦੀ ਸ਼ਕਤੀ ਰੱਖਦੀਆਂ ਨੇ। ਬਸ ਸਿਰਫ ਉਹਨਾਂ ਨੂੰ ਇੱਕ ਚੰਗਿਆੜੀ ਦੀ ਲੋੜ ਹੈ। ਭਾਵ ਕੀ ਹੈ, ਸਾਨੂੰ ਆਪਣੇ ਦਿਮਾਗ ਨੂੰ ਇੱਕ ਮੈਸੇਜ ਦੇਣਾ ਪਊਗਾ ਵੀ ਹਾਂ, ਮੈਂ ਜ਼ਿੰਦਗੀ ਦੇ ਵਿੱਚ ਸਭ ਕੁਝ ਕਰ ਸਕਦਾ ਜਾਂ ਕਰ ਸਕਦੀ ਹਾਂ। ਸਾਡੇ ਅੰਦਰ ਵੀ ਇੱਕ ਅਜਿਹੀ ਸ਼ਕਤੀ ਹੁੰਦੀ ਹੈ ਜਿਹੜੀ ਸਾਨੂੰ ਹਰੇਕ ਕੰਮ ਕਰਨ ਲਈ ਪ੍ਰੇਰਿਤ ਕਰਦੀ ਹੈ। ਬਸ ਸਿਰਫ ਲੋੜ ਹੈ ਉਹਨੂੰ ਜਗਾਉਣ ਦੀ। ਕਿਵੇਂ ਜਗਾਇਆ ਜਾ ਸਕਦਾ ਹੈ, ਉਹ ਆਪਾਂ ਅੱਗੇ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ। ਆਪਣੇ ਅੰਦਰ ਦੀ ਹਿਡਨ ਪਾਵਰ ਨੂੰ ਜਗਾਓ ਤੇ ਆਪਣੀਆਂ ਸ਼ਕਤੀਆਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਕਿਉਂਕਿ ਪਰਮਾਤਮਾ ਨੇ ਹਰੇਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਗੁਣ ਔਗਣ ਜ਼ਰੂਰ ਭਰੇ ਹੋਏ ਨੇ, ਪਰ ਸਿਰਫ ਸਾਨੂੰ ਉਹਨਾਂ ਨੂੰ ਪਹਿਚਾਨਣ ਦੀ ਜ਼ਰੂਰਤ ਹੈ। ਜਦੋਂ ਅਸੀਂ ਆਪਣੇ ਗੁਣਾਂ ਨੂੰ ਪਹਿਚਾਣ ਲਿਆ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਹਰੇਕ ਮੁਕਾਮ ਨੂੰ ਹਾਸਲ ਕਰ ਸਕਦੇ ਹਾਂ। ਨੰਬਰ 3, ਨਕਾਰਾਤਮਕ ਲੋਕਾਂ ਤੋਂ ਜਿੰਨਾ ਹੋ ਸਕਦਾ ਹੈ ਹਮੇਸ਼ਾ ਦੂਰ ਰਹੋ। ਆਪਣੇ ਅੰਦਰ ਆਤਮ ਬਲ ਪੈਦਾ ਕਰੋ, ਚੰਗੀਆਂ ਕਿਤਾਬਾਂ ਪੜ੍ਹੋ, ਚੰਗੇ ਵਿਚਾਰ ਸੁਣੋ, ਕਿਉਂਕਿ ਜਿਹੋ ਜਿਹਾ ਸਾਡਾ ਆਲਾ ਦੁਆਲਾ ਹੋਊਗਾ, ਜਿਹੋ ਜਿਹੇ ਸਾਡੇ ਵਿਚਾਰ ਹੋਣਗੇ, ਅਸੀਂ ਜਿਹੋ ਜਿਹਾ ਸੁਣਾਂਗੇ, ਉਹੀ ਸਾਡੇ ਦਿਮਾਗ ਤੇ ਅਸਰ ਹੁੰਦਾ ਹੈ। ਉਹੋ ਜਿਹੀ ਸਾਡਾ ਦਿਮਾਗ ਹੈ ਜਿਹੜਾ ਉਸੇ ਡਾਇਰੈਕਸ਼ਨ ਦੇ ਵਿੱਚ ਜਾਣਾ ਸ਼ੁਰੂ ਹੋ ਜਾਂਦਾ ਹੈ। ਨੰਬਰ 4 ਤੇ, ਜਦੋਂ ਅਸੀਂ ਕਿਸੇ ਮਹਾਨ ਵਿਅਕਤੀ ਜਾਂ ਕਿਸੇ ਸੈਲੀਬ੍ਰਿਟੀ ਨੂੰ ਦੇਖਦੇ ਹਾਂ ਤਾਂ ਅਸੀਂ ਸੋਚਦੇ ਹਾਂ ਵੀ ਉਹਦੇ ਵਿੱਚ ਕਿੰਨੇ ਗੁਣ ਨੇ, ਸਾਰੇ ਲੋਕ ਉਹਦੀ ਪ੍ਰਸ਼ੰਸਾ ਕਰ ਰਹੇ ਨੇ, ਅਸੀਂ ਕੁਝ ਨਹੀਂ ਕਰ ਸਕਦੇ ਹੈਗੇ। ਉਸ ਸਮੇਂ ਸਾਡਾ ਮਨੋਬਲ ਡਿੱਗ ਜਾਂਦਾ ਹੈ, ਜਦਕਿ ਸਾਨੂੰ ਉਹ ਸਾਡਾ ਮਨੋਬਲ, ਆਤਮ ਵਿਸ਼ਵਾਸ ਡਿੱਗਣਾ ਨਹੀਂ ਚਾਹੀਦਾ ਹੈਗਾ। ਸਗੋਂ ਦੀ ਸਾਨੂੰ ਇਹ ਸੋਚਣਾ ਚਾਹੀਦਾ ਵੀ ਸਾਡੇ ਅੰਦਰ ਵੀ ਗੁਣ ਹੈਗੇ ਨੇ, ਅਸੀਂ ਕੁਝ ਕਰ ਸਕਦੇ ਹਾਂ। ਬਸ ਸਿਰਫ ਉਹ ਸ਼ਕਤੀ ਨੂੰ ਪਹਿਚਾਨਣ ਦੀ ਲੋੜ ਹੈ, ਜਿਹੜੇ ਸਾਡੇ ਅੰਦਰ ਗੁਣ ਨੇ ਉਹਨਾਂ ਨੂੰ ਬਾਹਰ ਲਿਆਉਣ ਦੀ ਲੋੜ ਹੈ। ਉਹ ਸਕਿੱਲ ਤੁਸੀਂ ਕਿਵੇਂ ਡਿਵੈਲਪ ਕਰ ਸਕਦੇ ਹੋ, ਉਹ ਤੁਹਾਡੇ ਹੱਥ ਦੇ ਵਿੱਚ ਹੈ। ਨੰਬਰ 5 ਤੇ ਦੂਸਰਿਆਂ ਤੋਂ ਫੀਡਬੈਕ ਲੈਣ ਦੀ ਕੋਸ਼ਿਸ਼ ਕਰੋ। ਫੀਡਬੈਕ ਆਪਣੇ ਪਰਿਵਾਰਕ ਮੈਂਬਰਾਂ ਤੋਂ ਜਾਂ ਆਪਣੇ ਦੋਸਤ ਮਿੱਤਰਾਂ ਤੋਂ ਵੀ ਲੈ ਸਕਦੇ ਹੋ, ਕਿਉਂਕਿ ਜਿੰਨਾ ਅਸੀਂ ਖੁਦ ਆਪਣੇ ਬਾਰੇ ਨਹੀਂ ਜਾਣ ਸਕਦੇ ਹੈਗੇ, ਓਨਾ ਦੂਸਰਾ ਸਾਨੂੰ ਸਾਡੀਆਂ ਕਮੀਆਂ ਬਾਰੇ ਦੱਸ ਸਕਦਾ ਵੀ ਸਾਡੇ ਵਿੱਚ ਕੀ ਕਮੀਆਂ ਨੇ, ਤਾਂ ਉਹ ਕਮੀਆਂ ਨੂੰ ਪੁੱਛ ਕੇ ਅਸੀਂ ਆਪਣੀ ਕਮੀਆਂ ਦੇ ਵਿੱਚ ਸੁਧਾਰ ਕਰ ਸਕਦੇ, ਕਿਉਂਕਿ ਕਈ ਵਾਰ ਸਾਡੀਆਂ ਕਮਜ਼ੋਰੀਆਂ ਨੂੰ ਜਾਣਨਾ ਵੀ ਸਾਡੀ ਅੰਦਰੂਨੀ ਤਾਕਤ ਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਨੰਬਰ 6 ਤੇ ਮੈਡੀਟੇਸ਼ਨ ਜ਼ਰੂਰ ਕਰੋ, ਕਿਉਂਕਿ ਮੈਡੀਟੇਸ਼ਨ ਹੈ ਜਿਹੜੀ, ਇਹ ਸਾਡੇ ਮਨ ਨੂੰ, ਸਾਡੇ ਦਿਮਾਗ ਨੂੰ ਬਹੁਤ ਸ਼ਾਂਤ ਅਵਸਥਾ ਦੇ ਵਿੱਚ ਲੈ ਜਾਂਦੀ ਹੈ। ਜਦੋਂ ਅਸੀਂ ਮੈਡੀਟੇਸ਼ਨ ਕਰਾਂਗੇ, ਇਹ ਨਹੀਂ ਹੈਗਾ ਵੀ ਅਸੀਂ ਇੱਕ ਦਿਨ ਕਰ ਲਿਆ ਜਾਂ 4 ਦਿਨ ਕਰ ਲਿਆ, ਉਸ ਤੋਂ ਬਾਅਦ ਛੱਡਤਾ। ਲਗਾਤਾਰ ਯਤਨ ਕਰਦੇ ਰਹੋ, ਲਗਾਤਾਰ ਮੈਡੀਟੇਸ਼ਨ ਕਰੋ। ਉਸ ਦੇ ਨਾਲ ਜਿਹੜੇ ਸਾਡੀ ਕੰਸੰਟਰੇਸ਼ਨ ਹੈ ਉਹ ਬਣਨੀ ਸ਼ੁਰੂ ਹੋ ਜਾਂਦੀ ਹੈ, ਜਿਸ ਨਾਲ ਅਸੀਂ ਆਪਣੇ ਮਨ ਨੂੰ ਸ਼ਾਂਤ ਅਵਸਥਾ ਦੇ ਵਿੱਚ ਰੱਖ ਸਕਦੇ ਹਾਂ। ਇਹਦੇ ਨਾਲ ਸਾਡਾ ਦਿਮਾਗ ਵੀ ਤਰੋਤਾਜ਼ਾ ਰਹਿੰਦਾ ਹੈ। ਇਹ ਤੁਹਾਨੂੰ ਕੁਝ ਗੱਲਾਂ ਦੱਸੀਆਂ ਸੀ ਜਿਹਦੇ ਨਾਲ ਅਸੀਂ ਆਪਣੇ ਆਪ ਦੀ, ਆਪਣੀ ਅੰਦਰੂਨੀ ਤਾਕਤ ਨੂੰ ਪਹਿਚਾਣ ਸਕਦੇ ਹਾਂ, ਕਿਉਂਕਿ ਹਰੇਕ ਇਨਸਾਨ ਦੇ ਵਿੱਚ ਗੁਣ ਹੁੰਦੇ ਨੇ, ਬਸ ਉਹਨਾਂ ਨੂੰ ਸੁਧਾਰਨ ਦੀ ਲੋੜ ਹੈ, ਉਹਨਾਂ ਨੂੰ ਬਾਹਰ ਕੱਢਣ ਦੀ ਲੋੜ ਆ ਆਪਣੇ ਅੰਦਰੋਂ।